ਜਿਹੜੇ ਕਹਿੰਦੇ ਨਾ ਨੂੰਹਾਂ ਧੀਆਂ ਨਹੀਂ ਬਣਦੀਆਂ, ਹਨਾ, ਕਿ ਜੇ ਇਹਨਾਂ ਦੀ ਮਾਂ ਬੋਲਦੀ ਹੈ ਤੇ ਇਹ ਚੁੱਪ ਆਰਾਮ ਨਾਲ ਸੁਣਦੀਆਂ ਰਹਿੰਦੀਆਂ ਵਾ ਤੇ ਇਹਨਾਂ ਕੋਲ ਸੱਸ ਦੀ ਨਹੀਂ ਸੁਣੀ ਜਾਂਦੀ। ਜਨਾਬ ਜੀ, ਜਿੱਦਾਂ ਦੀ ਨਾ ਸੱਸ ਸੁਣਾਉਂਦੀ ਆ ਗੱਲਾਂ, ਤਾਨੇ ਮਿਹਣੇ, ਆਪਣੀ ਨੂੰਹ ਤੋਂ ਚੀਜ਼ਾਂ ਲੁਕਾਉਂਦੀ ਆ, ਪੇਟੀਆਂ ਨੂੰ ਜਿੰਦੇ ਲਾਉਂਦੀ ਆ, ਖਾਣ ਪੀਣ ਵਾਲੀ ਚੀਜ਼ਾਂ ਨੂੰ ਜਿੰਦੇ ਲਾਉਂਦੀ ਆ, ਲੁਕੋ ਕੇ ਰੱਖਦੀ ਆ, ਆਪਣੀ ਧੀ ਨਾਲ ਕਰ ਲੂ? ਨਹੀਂ ਕਰੂ, ਕਦੇ ਨਹੀਂ ਕਰੂ ਆਪਣੀ ਧੀ ਨੂੰ। ਧੀ ਨੂੰ ਕਦੀ ਤਾਨੇ ਮਿਹਣੇ ਮਾਰੂ? ਕਦੇ ਵੀ ਨਾ। ਆਪਣੀ ਧੀ ਦੇ ਨਾਲ ਭੇਦਭਾਵ ਕਰੂ? ਨਾ। ਆਪਣੇ ਮੂੰਹੋਂ ਕੱਢ ਕੇ ਵੀ ਚੀਜ਼ ਦਊ, ਮੇਰੀ ਧੀ, ਮੇਰੀ ਧੀ, ਢਿੱਡੋਂ ਜੰਮੀ ਮੇਰੀ ਧੀ। ਬਗਾਨੀ ਨਾਲ ਏਦਾਂ ਕੋਈ ਕਰਦਾ? ਦਿਲ ਤੇ ਹੱਥ ਰੱਖ ਕੇ ਦੱਸੋ, ਕਰਦਾ ਕੋਈ? ਧੀ ਦਾ ਸਿਰ ਵੀ ਦੁਖਦਾ ਹੋਊਗਾ ਨਾ, ਤੇ ਮੇਰੀ ਧੀ ਨੇ ਅੱਜ ਕੰਮ ਬਹੁਤ ਕੀਤਾ। ਧੀ ਜੌਬ ਕਰਦੀ ਹੋਊਗੀ ਨਾ, ਕੰਮ ਤੋਂ ਆਂਦੀ ਹੋਊਗੀ, ਉਹਨੂੰ ਆਂਦੀ ਨੂੰ ਪਾਣੀ ਦਾ ਗਲਾਸ ਦਿੱਤਾ ਜਾਂਦਾ ਵਾ। ਤੇ ਨੂੰਹ ਕੰਮ ਕਰਦੀ ਹੋਊਗੀ ਨਾ, ਜੌਬ ਕਰਦੀ ਹੋਊਗੀ, ਉਹਦੀ ਤਨਖਾਹ ਵੀ ਪੁੱਛੀ ਜਾਂਦੀ ਆ ਕਿ ਇੱਥੋਂ ਖਾਂਦੀ ਪੀਂਦੀ ਤੂੰ ਇੱਥੇ ਆ ਤੇ ਪੈਸੇ ਵੀ ਤੈਨੂੰ ਇੱਥੇ ਦੇਣੇ ਪੈਣੇ। ਮਤਲਬ ਕਿ ਇੱਕ ਕਿਰਾਏ ਤੇ ਰਹਿਣਾ ਪੈਂਦਾ ਵਾ ਸਹੁਰਿਆਂ ਘਰ ਦੇ ਵਿੱਚ ਪੈਸੇ ਦੇ ਕੇ, ਜੇ ਨੂੰਹ ਕੰਮਕਾਰ ਕਰਨ ਵਾਲੀ ਹੋਵੇ। ਠੀਕ ਆ, ਤੁਸੀਂ ਘਰੇਲੂ ਦੀ ਗੱਲ ਕਰਦੇ ਆ, ਘਰੇਲੂ ਤਾਂ ਸਾਰਾ ਦਿਨ ਵੀ ਕੰਮ ਕਰੂਗੀ ਤਾਂ ਵੀ ਜੁੱਤੀਆਂ ਖਾਊਗੀ।